ਕੀ ਕਹਿਣਾ ਚਾਹੋਗੇ?
ਅੱਜ ਤੁਹਾਨੂੰ ਟਿਕਟ ਦਿੱਤੀ ਗਈ ਹੈ, ਕੀ ਕਹਿਣਾ ਬਾਰੇ?
ਬਠਿੰਡਾ ਪ੍ਰੈਸ ਦਾ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆ ਕੇ ਦਰਸ਼ਨ ਦਿੱਤੇ। ਅੱਜ ਮੈਂ ਜਿਹੜੀ ਸਾਡੇ ਮੇਰੀ ਡਿਊਟੀ ਹੈ, ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਕਿਸਾਨਾਂ ਦੇ ਲਈ, ਉਹਨਾਂ ਵਾਸਤੇ ਕੋਈ ਭਲਾਈ ਲਈ ਕੁਝ ਕਰ ਸਕਦਾ ਹੁੰਦਾ, ਉਹਦੇ ਵਿੱਚ ਮੈਂ ਰੁੱਝਿਆ ਸੀ। ਆਪਣੇ ਇੱਕ ਖੁਸ਼ਖਬਰੀ ਹੈ ਸਾਰੇ ਇਲਾਕੇ ਨੂੰ, ਬਠਿੰਡੇ ਨੂੰ, ਅਸੀਂ ਬਾਇਓ ਫਰਟੀਲਾਈਜ਼ਰ ਜਿਹੜੀ ਲੈਬ, ਜਿਹਦੀ ਬਹੁਤ ਜ਼ਰੂਰਤ ਸੀ। ਅੱਜ ਕੱਲ੍ਹ ਬਾਇਓ ਖਾਦਾਂ, ਬਾਇਓ ਦਵਾਈਆਂ ਵਰਤੀਆਂ ਜਾਂਦੀਆਂ ਔਰ ਉਹਨਾਂ ਦਾ ਚੈੱਕਅਪ ਕਿਤੇ ਟੈਸਟਿੰਗ ਨਹੀਂ ਹੁੰਦੀ ਸੀ, ਉਹ ਗਾਜ਼ੀਆਬਾਦ ਜਾ ਕੇ ਕਰਾਉਣੀ ਪੈਂਦੀ ਸੀ। ਕਈ ਵਾਰੀ ਉਹ ਮਾੜੀ ਜਿਹੜੀ ਉਸ ਸਟੈਂਡਰਡ ਦੀ ਦਵਾਈ ਜਾਂ ਉਸ ਸਟੈਂਡਰਡ ਦੀ ਖਾਦ ਨਾ ਹੁੰਦੀ, ਉਹ ਜਦੋਂ ਕਿਸਾਨ ਲੈ ਜਾਂਦਾ ਸੀ, ਇੱਕ ਵੱਡੀ ਠੱਗੀ ਹੋ ਜਾਂਦੀ ਸੀ। ਉਹ ਬਾਅਦ 'ਚ ਲੰਮੇ ਸਮੇਂ ਤੋਂ ਕੋਈ ਰਿਜ਼ਲਟ ਆਉਂਦੇ, ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸੀ। ਹੁਣ ਇਹ ਨੇੜੇ ਤੋਂ ਉਹ ਆਪਣੀ ਕੋਈ ਵੀ ਖਾਦ ਲਊਗਾ, ਬਾਇਓ ਖਾਦ ਜਾਂ ਦਵਾਈਆਂ ਲਊਗਾ, ਤਾਂ ਇੱਥੇ ਟੈਸਟਿੰਗ ਕਰਾ ਸਕਦਾ। ਇਹਦੇ 'ਤੇ ਤਕਰੀਬਨ ਢਾਈ ਕਰੋੜ ਰੁਪਈਆ ਸਾਡੇ ਮਹਿਕਮੇ ਦਾ, ਪੰਜਾਬ ਸਰਕਾਰ ਦਾ ਆਉਣਾ। ਔਰ ਜੇ ਖੇਤੀ ਤਗੜੀ ਹੈ ਤਾਂ ਹੀ ਪੰਜਾਬ ਤਗੜਾ। ਆਪਾਂ ਖੇਤੀ ਪ੍ਰਧਾਨ ਸੂਬਾ ਹੈ, ਆਪਾਂ ਸਾਰੇ ਖੇਤੀ 'ਚੋਂ ਹੀ ਆਪਣਾ ਜੀਵਨ ਬਸਰ ਕਰ ਰਹੇ ਹਾਂ, ਚਾਹੇ ਤੁਸੀਂ ਪ੍ਰੈਸ ਵਾਲੇ ਹੋ, ਸ਼ਾਹੂਕਾਰ ਹੈ, ਕੋਈ ਹੋਰ ਹੈ, ਕਿਉਂਕਿ ਆਪਾਂ ਸਾਰੇ ਖਾਂਦੇ ਤਾਂ ਇੱਕ ਅਨਾਜ ਹੈ। ਅਨਾਜ ਜਿਹੜਾ ਕਿਸਾਨ ਅਤੇ ਮਜ਼ਦੂਰ ਰਲ ਕੇ ਪੈਦਾ ਕਰਦੇ ਆ, ਉਹਦੇ ਲਈ ਇਹ ਬਹੁਤ ਵੱਡਾ ਜਿਹੜੀ ਸਹਾਈ ਹੋਊ, ਵਰਦਾਨ ਹੋਊ। ਮੇਰੇ ਖੇਤੀਬਾੜੀ ਮਹਿਕਮੇ ਦੇ ਡਾਇਰੈਕਟਰ ਸਾਹਿਬ ਜਸਵੰਤ ਸਿੰਘ ਜੀ ਵੀ ਹਾਜ਼ਰ ਨੇ, ਆਪਣੇ local M L A Sardar Jagroop Singh ji Gill ਉਹ ਵੀ ਹਾਜ਼ਰ ਨੇ, ਸਰਦਾਰ ਜਗਸੀਰ ਸਿੰਘ ਜੀ ਭੁੱਚੋ ਤੋਂ ਐਮ ਐਲ ਏ, ਚੇਅਰਮੈਨ ਸਾਹਿਬ ਅੰਮ੍ਰਿਤ ਲਾਲ ਜੀ, ਚੇਅਰਮੈਨ ਸਾਹਿਬ ਨੀਲ ਗਰਗ ਜੀ, ਚੇਅਰਮੈਨ ਸਾਹਿਬ ਨਵਦੀਪ ਜੀ ਭਾਜੀ ਜੀਦਾ ਜੀ ਔਰ ਚੇਅਰਮੈਨ ਸਾਹਿਬ ਪੁਰੀ ਸਾਹਿਬ, ਚੇਅਰਮੈਨ ਸਾਹਿਬ ਅਨਿਲ ਠਾਕਰ ਜੀ ਤੇ ਹੋਰ ਵੀ ਪਤਵੰਤੇ ਸੱਜਣ, ਪਾਰਟੀ ਦੇ ਬਹੁਤ ਨਾਮਵਰ ਸਾਰੇ ਹੀ ਸਾਥੀ ਖੜੇ ਨੇ। ਹੁਣ ਤੁਸੀਂ ਜਿਹੜੀ ਮੈਨੂੰ ਆਪਣੇ ਵੱਲੋਂ ਸਵਾਲ ਕੀਤਾ ਸੀ ਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ, ਸੋ ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਬਹੁਤ ਵੱਡਾ ਮਾਣ ਆਮ ਆਦਮੀ ਪਾਰਟੀ ਨੇ ਲੰਬੀ ਤੋਂ ਟਿਕਟ ਦੇ ਕੇ ਸ੍ਰੀ ਕੇਜਰੀਵਾਲ ਜੀ ਹੋਰਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਦਿੱਤਾ ਸੀ। ਉਸ ਤੋਂ ਬਾਅਦ ਲੰਬੀ ਹਲਕੇ ਦੇ ਲੋਕਾਂ ਨੇ ਵੀ ਬਹੁਤ ਵੱਡੀ ਕਿਰਪਾ ਕੀਤੀ, ਗੁਰੂ ਮਹਾਰਾਜ ਦੀ ਕਿਰਪਾ ਰਹੀ। ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਡੀ ਹਸਤੀ ਸਨ, ਪੰਜ ਵਾਰ ਦੇ ਚੀਫ ਮਿਨਿਸਟਰ ਸਨ। ਮੇਰੇ ਤਾਂ ਜਨਮਾਂ ਤੋਂ ਪਹਿਲਾਂ ਉਹ ਐਮ ਐਲ ਏ ਬਣਦੇ ਰਹੇ, ਮੇਰਾ ਗਿਆਰਾਂ ਵਾਰ ਵਿਧਾਨ ਸਭਾ ਵਿੱਚ ਆਏ। ਪਰ ਲੰਬੀ ਹਲਕੇ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਸਾਰੇ ਮੇਰੇ ਭਰਾਵਾਂ ਨੇ ਬਹੁਤ ਵੱਡਾ ਜ਼ੋਰ ਲਾ ਕੇ ਉਸ ਵਿੱਚ ਮੈਨੂੰ ਵਿਧਾਨ ਸਭਾ ਵਿੱਚ ਭੇਜਿਆ ਬੜੀ ਸ਼ਾਨ ਨਾਲ। ਹੁਣ ਮੈਨੂੰ ਪਾਰਟੀ ਵੱਲੋਂ ਹੁਕਮ ਹੋਇਆ ਕਿ ਜਿਹੜੀ ਪਾਰਲੀਮੈਂਟ ਬਠਿੰਡਾ ਦੀ, ਬਠਿੰਡਾ ਵੀ ਮੇਰਾ ਆਪਣਾ ਹੀ ਘਰ ਆ, ਸਾਰੇ ਬਹੁਤ, ਕਿਉਂਕਿ ਨਾਲ ਲੱਗਦਾ ਹਲਕਾ ਜਿਹੜਾ ਦਿਹਾਤੀ ਹੈ, ਦੁੱਖ ਸੁੱਖ ਵਿੱਚ ਸਾਰਿਆਂ ਨਾਲ ਤੁਰੇ ਫਿਰਦੇ ਆ, ਔਰ ਬਠਿੰਡੇ ਵਿੱਚ ਵੀ, ਦੂਸਰੇ ਇਲਾਕਿਆਂ ਵਿੱਚ ਵੀ। ਤੋ ਮੈਂ ਜਦੋਂ ਦਾ ਮੰਤਰੀ ਹਾਂ ਉਸ ਤੋਂ ਬਾਅਦ ਵੀ ਲੋਕਾਂ ਨਾਲ ਰਾਬਤਾ ਹੋਇਆ ਕਰਦਾ। ਸੋ ਮੈਨੂੰ ਬਹੁਤ ਵੱਡੀ ਆਸ ਤੇ ਉਮੀਦ ਹੈ ਕਿ ਜਿਵੇਂ ਲੰਬੀ ਵਾਲੇ ਲੋਕਾਂ ਨੇ ਮੇਰੇ ਤੇ ਬਹੁਤ ਵੱਡੀ ਕਿਰਪਾ ਕੀਤੀ, ਹੱਕ ਵਿੱਚ ਵੱਡਾ ਫਤਵਾ ਦਿੱਤਾ ਹੈ, ਇਸੇ ਤਰ੍ਹਾਂ ਬਠਿੰਡਾ ਲੋਕ ਸਭਾ ਹਲਕੇ ਦੇ ਮਾਣਯੋਗ ਵੋਟਰ, ਸਤਿਕਾਰਯੋਗ ਸਾਰੇ ਸਾਥੀ ਮੇਰਾ ਸਾਥ ਦੇ ਕੇ ਉਹਦੇ ਵਿੱਚ ਵੱਡੀ ਜਿੱਤ ਦਰਜ ਕਰਾਉਣਗੇ। ਵੇਖੋ, ਉਹਨਾਂ ਦਾ ਆਪ ਵੀ ਦੀ ਸਰਦਾ ਹੀ ਨਹੀਂ, ਤਾਂ ਪਹਿਲਾਂ ਵੀ ਸੀਗਾ, ਅੰਦਰ ਵੀ ਖਾਤੇ ਗੱਲ ਚੱਲਦੀ ਸੀ ਔਰ ਇਲੈਕਸ਼ਨ ਸਾਹਮਣੇ ਹੈਗੀ, ਉਸ ਕਰਕੇ ਉਹਨਾਂ ਨੂੰ ਇਕੱਠੇ ਹੋਣਾ ਹੀ ਪੈਣਾ। ਰਹੀ ਗੱਲ ਜਿਹੜੀ ਕਿਸਾਨ ਨਾਲ ਪਹਿਲੇ ਦਿਨੋਂ ਹੀ ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਕਿਉਂਕਿ ਜੇ ਤਾਂ ਜਿਹੜੀ ਐਮ ਐਸ ਪੀ ਹੈ ਉਹਦੇ ਵਿੱਚ ਕੋਈ ਨਹੀਂ, ਜੇ ਹਰ ਇੱਕ ਜਿਹੜੀ ਵਸਤ ਦਾ ਮੁੱਲ ਬੰਨਿਆ ਜਾਂਦਾ ਤਾਂ ਫਿਰ ਖੇਤੀ ਜਿਹੜੀਆਂ ਵਿੱਚ ਦੀ ਪੈਦਾ ਹੁੰਦੀਆਂ ਫਸਲਾਂ ਜਾਂ ਉਹਨਾਂ ਦਾ ਵੀ ਕਰਿਆ ਜਾ ਸਕਦਾ। ਉਹ ਸੈਂਟਰ ਗੌਰਮੈਂਟ ਵੱਲੋਂ ਵੱਧ ਤੋਂ ਵੱਧ ਜਿੰਨਾ ਚਿਰ ਧੱਕਾ ਕਰਿਆ ਜਾ ਸਕਦਾ ਕਰਦੇ ਆ। ਪਿਛਲਾ ਦੋ ਕੁ ਸਾਲ ਪਹਿਲਾਂ ਇੱਕ ਇਹਨਾਂ ਨੇ ਮੰਨ ਵੀ ਲਿਆ ਸੀ, ਵਾਅਦਾ ਵੀ ਕਰ ਲਿਆ ਸੀਗਾ ਮੋਦੀ ਜੀ ਹੋਰਾਂ ਨੇ ਜਾਂ ਸਰਕਾਰ ਨੇ, ਪਰ ਉਹਨੂੰ ਸਿਰੇ ਨਹੀਂ ਚੜਾਇਆ, ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਉਸ ਤੋਂ ਕਿਸਾਨ ਰੋਸ ਵਿੱਚ ਦੁਬਾਰਾ ਆ ਕੇ ਐਜੀਟੇਸ਼ਨ ਤੇ ਹੋਏ ਹੈ। ਔਰ ਮੈਂ ਕਿਸਾਨਾਂ ਦੇ ਨਾਲ ਆ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ, ਮੈਂ ਪੈਦਾ ਕਰਨ ਵਾਲੇ ਲੋਕਾਂ ਦੇ ਨਾਲ ਆ, ਵੀ ਲੋਕਾਂ ਨੂੰ ਉਹਦਾ ਕੀਤੇ ਦਾ ਮੁੱਲ ਜ਼ਰੂਰ ਮਿਲਣਾ ਚਾਹੀਦਾ।